ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਮੈਂ ਇਸ ਟਾਈਮ ਖੜਾ ਨੀਤਾ ਸਟਰੀਟ ਗਲੀ ਨੰਬਰ 1/6 ਦੇ ਵਿੱਚ, ਜਿੱਥੇ ਲੋਕੀ ਇਕੱਠੇ ਹੋਏ ਆ। ਆਪਾਂ ਇਹਨਾਂ ਦੀਆਂ ਸਮੱਸਿਆਵਾਂ ਸੁਣਦੇ ਆ, ਕਾਰਨ ਕੀ ਹੈ ਇਹਨਾਂ ਦੇ ਇਕੱਠੇ ਹੋਣ ਦਾ। ਕੀ ਨਾਮ ਹੈ ਤੁਹਾਡਾ?
ਰਾਜੇਸ਼ ਗਰਗ।
ਹਾਂਜੀ ਰਜੇਸ਼ ਜੀ, ਤੁਸੀਂ ਅੱਜ ਇਕੱਠੇ ਹੋਏ ਹੋ, ਕੀ ਕਾਰਨ ਕੀ ਹੈ?
ਸਾਡੇ ਕਾਰਨ ਇਕੱਠੇ ਹੋਣ ਦਾ ਕਾਰਨ ਇਹੀ ਹੈ ਜੀ ਕਿ ਬਾਕੀ ਮਹੱਲੇ ਦੀਆਂ ਗਲੀਆਂ ਬਣ ਰਹੀਆਂ ਨੇ, ਸਾਡੀ ਗਲੀ ਦਾ ਹਜੇ ਤੱਕ ਐਸਟੀਮੇਟ ਵੀ ਨਹੀਂ ਤਿਆਰ ਕੀਤਾ ਗਿਆ।
ਕਾਰਨ ਕੀ ਕੀ?
ਕਾਰਨ ਸਾਨੂੰ ਕੁਝ ਨਹੀਂ ਦੱਸ ਰਹੇ ਜੀ।
ਕਿ ਜਿਹੜੀਆਂ ਸੜਕਾਂ ਬਣ ਰਹੀ ਹੈ, ਕੀ ਤੁਸੀਂ ਉਸ ਤੋਂ ਸੰਤੁਸ਼ਟ ਹੋ?
ਨਹੀਂ, ਅਸੀਂ ਉਸ ਤੋਂ ਸੰਤੁਸ਼ਟ ਵੀ ਨਹੀਂ ਹਾਂ।
ਕਾਰਨ?
ਕਾਰਨ ਕਿ ਸੜਕਾਂ ਉੱਬੜ ਖੁੱਬੜ ਬਣ ਰਹੀਆਂ ਨੇ, ਬਿਲਕੁਲ ਸਹੀ ਫਿਟਿੰਗ ਨਹੀਂ ਹੋ ਰਹੀ ਇਹਨਾਂ ਸੜਕਾਂ ਦੀ।
ਕਿ ਜੋ ਮਟੀਰੀਅਲ ਲੱਗ ਰਿਹਾ, ਕੀ ਉਹ ਸਹੀ ਲੱਗ ਰਿਹਾ ਜਾਂ ਨਹੀਂ?
ਨਹੀਂ, ਉਹਦੇ ਵਿੱਚ ਬਰੇਤੀ ਵੀ ਬਹੁਤ ਮਿੱਟੀ ਵਾਲੀ ਲੱਗ ਰਹੀ ਹੈ, ਮਟੀਰੀਅਲ ਵੀ ਹੈਂਕੀ ਪੈਂਕੀ ਹੋ ਰਿਹਾ ਉਹਦੇ ਵਿੱਚ ਸਭ ਕੁਝ।
ਵੀ ਯਾਨੀ ਕਿ ਟੋਟਲ ਘਟੀਆ ਮਟੀਰੀਅਲ ਯੂਜ਼ ਕੀਤਾ ਜਾ ਰਿਹਾ ਤੁਹਾਡੇ ਅਕੋਰਡਿੰਗ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਔਰ ਜਿਹੜੀਆਂ ਉੱਬੜ ਖਾਬੜ ਸੜਕਾਂ ਬਣ ਰਹੀਆਂ ਹੈਗੀਆਂ, ਉਹਦਾ ਨੁਕਸਾਨ ਕੀ ਹੋਇਆ?
ਉਹਦਾ ਨੁਕਸਾਨ ਇਹ ਹੈ ਕਿ ਤੁਰੇ ਜਾਂਦੇ ਬਜ਼ੁਰਗ ਡਿੱਗ ਰਹੇ ਹੈ, ਬੱਚੇ ਗਿਰ ਰਹੇ ਹੈ, ਬਾਈਕ ਸਲਿੱਪ ਹੋ ਰਹੇ ਹੈ।
ਤੇ ਤੁਹਾਡੀ ਡਿਮਾਂਡ ਕੀ ਆ ਹੁਣ, ਜਿਸ ਤਰ੍ਹਾਂ ਤੁਸੀਂ ਇੱਧਰ ਗਲੀ
ਸਾਡੀ ਡਿਮਾਂਡ ਇਹ ਹੈ ਕਿ ਸਾਡੀ ਨੀਟਾ ਸਟਰੀਟ 1/6, ਜਿਹਦੇ ਵਿੱਚ ਵਾਟਰ ਵਰਕਸ ਦੀ ਪਾਈਪ 3 ਇੰਚੀ ਜਾ ਰਹੀ ਹੈ, ਬਹੁਤ 19 ਤੇ 20 ਘਰ ਸਫਰ ਕਰ ਰਹੇ ਹੈ ਬਹੁਤ ਸਾਲਾਂ ਤੋਂ ਇਹਦੇ ਵਿੱਚ, ਤਾਂ ਇਹਦੇ ਵਿੱਚ ਪਹਿਲੀ ਗੱਲ ਤਾਂ ਵਾਟਰ ਵਰਕਸ ਦੀ ਪਾਈਪ ਚੇਂਜ ਕਰਕੇ ਵੱਡੀ ਪਾਈਪ ਪਾਈ ਜਾਵੇ।
ਜੀ, ਤੇ ਪਹਿਲੇ ਇਹਦੇ ਬਾਰੇ ਕਿਸੇ ਨਾਲ ਗੱਲਬਾਤ ਕੀਤੀ ਤੁਸੀਂ?
ਪਹਿਲਾਂ ਗੱਲਬਾਤ ਹੋਈ ਵੀ ਹੈ, ਐਮਸੀ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ, ਅਸੀਂ ਉਹਨਾਂ ਨੂੰ ਵੀ ਲੈਟਰ ਦਿੱਤਾ ਹੈ, ਅਸੀਂ ਕਾਰਪੋਰੇਸ਼ਨ ਦੇ ਬੰਦਿਆਂ ਨੂੰ ਵੀ ਲੈਟਰ ਦਿੱਤਾ ਹੋਇਆ ਹੈ, ਬਟ ਉਸ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ।
ਤੇ ਉਹਨਾਂ ਨੇ ਕੀ ਕਿਹਾ ਹੈਗਾ ਐਮਸੀ ਸਾਹਿਬ ਨੇ ਤੇ ਨਗਰ ਨਿਗਮ?
ਐਮਸੀ ਸਾਹਿਬ ਵੀ ਕਹਿ ਰਹੇ ਆ ਹੋ ਜਾਏਗਾ, ਹੋ ਜਾਏਗਾ, ਬਟ ਕੋਈ ਸੋਲੂਸ਼ਨ ਨਹੀਂ ਹੋਇਆ ਅਜੇ ਤੱਕ।
ਹਜੇ ਤੱਕ ਕੋਈ ਸੋਲੂਸ਼ਨ ਨਹੀਂ ਕੀਤਾ ਗਾ।
ਨਹੀਂ ਜੀ,
ਕੀ ਤੁਹਾਡੀ ਸੜਕ ਬਣ ਰਹੀ ਹੈ?
ਨਹੀਂ, ਸਾਨੂੰ ਹਜੇ ਲਾਰੇ 'ਚ ਰੱਖਿਆ ਜਾ ਰਿਹਾ।
ਕਾਰਨ?
ਸਾਨੂੰ ਕੁਝ ਨਹੀਂ ਪਤਾ ਕਾਰਨ ਦਾ।
ਜਿਸ ਤਰ੍ਹਾਂ ਹੁਣ ਪਿੱਛੇ ਸੜਕਾਂ ਬਣ ਰਹੀ ਹੈ, ਉਹ ਕੀ ਉਹਨਾਂ ਦਾ ਟੈਂਡਰ ਹੋ ਚੁੱਕਿਆ ਸੀ ਕਿ ਨਹੀਂ?
ਮੇ ਬੀ ਕੁਝ ਗਲੀਆਂ ਐਸਟੀਮੇਟ ਤੋਂ ਬਾਹਰ ਵੀ ਬਣ ਰਹੀਆਂ ਨੇ।
ਜੀ, ਵੀ ਉਹ ਐਸਟੀਮੇਟ ਤੋਂ ਬਾਹਰ ਬਣ ਸਕਦੀ ਹੈ ਤੇ ਇੱਧਰਲਾ ਨਹੀਂ ਬਣਦਾ?
ਇਹ ਵੀ ਬਣ ਸਕਦੀ ਹੈ, ਜੇ ਚਾਹਣ ਤਾਂ ਸਭ ਕੁਝ ਹੋ ਸਕਦਾ ਹੈ।
ਜੀ, ਪਰ ਬਣਾਈ ਨਹੀਂ ਜਾ ਰਹੀ।
ਬਣਾਈ ਨਹੀਂ ਜਾ ਰਹੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਜੇ ਲక్ష్ਮੀ ਹੈ।
ਹਾਂਜੀ ਮੈਮ, ਕੀ ਬਸ ਪ੍ਰੋਬਲਮ ਕੀ ਹੈ, ਤੁਸੀਂ ਅੱਜ ਇਕੱਠੇ ਹੋਏ ਇੱਥੇ?
ਸਭ ਤੋਂ ਵੱਡੀ ਪ੍ਰੋਬਲਮ ਤਾਂ ਇਹ ਹੈ ਕਿ ਜਿਹੜੀ ਇਹ ਗਲੀ ਹੈ 1/6, ਜਿਹਦੇ 'ਚ ਤੁਸੀਂ ਇਸ ਟਾਈਮ ਖੜ੍ਹੇ ਹੋ, ਪੂਰੀ ਗਲੀ ਨੂੰ ਤੁਸੀਂ ਜਿਵੇਂ ਹੁਣ ਤੁਸੀਂ ਇੱਥੇ ਲੋਕੀ ਖੜ੍ਹੇ ਨੇ ਉਹਨਾਂ ਨਾਲ ਗੱਲ ਕਰੋਗੇ, ਔਰ ਮੈਂ ਇਹ ਵੀ ਰਿਕੁਐਸਟ ਕਰੂੰਗੀ ਜਦੋਂ ਤੁਸੀਂ ਹੁਣ ਵੀਡੀਓ ਬਣਾ ਰਹੇ ਹੋ, ਇਹ ਗਲੀ ਤੁਸੀਂ ਵੀਡੀਓ ਐਂਡ ਤੱਕ ਬਣਾਇਓ ਔਰ ਤੁਸੀਂ ਖੁਦ ਦੇਖੋਗੇ ਪੰਜ ਥਾਂ, ਇਹ ਪੰਜ ਮਤਲਬ ਜਗ੍ਹਾ ਇਹੋ ਜਿਹੀ ਹੈ ਜਿਹੜੀ ਥਾਂ 'ਤੇ ਟੋਏ ਵੱਡੇ ਵੱਡੇ ਹੋ ਚੁੱਕੇ ਨੇ, ਪੱਟੇ ਜਾ ਚੁੱਕੇ ਨੇ ਉਹ, ਜਸਟ because of water, ਕੀ ਜਿਹੜਾ ਹੈ ਪਾਣੀ ਜਿਹੜਾ ਹੈ ਵਾਟਰ ਸਪਲਾਈ ਉਹ ਘਰਾਂ 'ਚ ਨਹੀਂ ਆ ਰਹੀ। ਲੋਕੀ ਪਰਸਨਲੀ ਆਪਣਾ ਜਿਹੜਾ ਹੈ ਉਹ ਦੇਖ ਰਹੇ ਨੇ ਕਿਉਂ ਪਾਣੀ ਨਹੀਂ ਆ ਰਿਹਾ। ਰੀਜ਼ਨ because ਕਿ ਪਾਣੀ ਦੀ ਜਿਹੜੀ ਪਾਈਪ ਹੈ ਇੱਥੇ ਛੋਟੀ ਹੈ, ਨੰਬਰ 1। ਨੰਬਰ 2, ਇਹ ਸਾਰੀ ਗਲੀ ਬਿਲਕੁਲ ਟੁੱਟ ਚੁੱਕੀ ਹੈ। ਨੰਬਰ 3, ਅਸੀਂ ਬਾਰ-ਬਾਰ ਇੱਕ ਮਹੀਨੇ ਪਹਿਲਾਂ ਅਸੀਂ ਇੱਕ ਪੂਰੀ ਗਲੀ ਨੇ ਇੱਕ ਰਿਟਨ ਐਪਲੀਕੇਸ਼ਨ ਦਿੱਤੀ ਸੀ ਐਮਸੀ ਸਰ ਨੂੰ ਕਿ ਸਾਡੀ ਗਲੀ ਜਿਹੜੀ ਬਣਵਾਈ ਜਾਏ ਤੇ ਵਾਟਰ ਜਿਹੜੀ ਸਪਲਾਈ ਹੈ ਇਹਦੇ 'ਚ 4 ਇੰਚੀ ਪਾਈਪ ਪਵਾਈ ਜਾਏ, ਜੋ ਕਿ ਪਿੱਛੇ ਪੂਰੀ ਪ੍ਰੋਪਰ 4 ਇੰਚੀ 6 ਇੰਚੀ ਜੋ ਵੀ ਹੈ, ਬਟ ਇਸ ਗਲੀ ਦੀ ਜਿਹੜੀ ਪਾਈਪ ਹੈ ਉਹ ਬਹੁਤ ਛੋਟੀ ਹੈ। ਉਹਨਾਂ ਨੇ ਸਾਨੂੰ ਇੰਸ਼ੋਰੈਂਸ ਦਿੱਤੀ ਸੀ ਕਿ 101% ਤੁਹਾਡੀ ਇਹ ਗਲੀ ਬਣੇਗੀ, ਬਟ ਜਦੋਂ ਹੁਣ ਗਲੀ ਕੱਲ੍ਹ ਇਸ ਗਲੀ ਤੋਂ ਕ੍ਰੋਸ ਕਰਕੇ ਅੱਗੇ ਨੂੰ ਗਈ ਹੈ Then ਅਸੀਂ ਇੱਥੇ ਫਿਰ ਇੱਥੇ ਖੜੇ ਹੋ ਕੇ ਉਹਨਾਂ ਨਾਲ ਗੱਲ ਕੀਤੀ ਵੀ ਇਹ ਟੋਟਾ ਜਿਹਾ ਕਿਉਂ ਛੱਡਿਆ ਜਾ ਰਿਹਾ ਹੈ? ਗਲੀ ਜ਼ਰੂਰ ਹੈ, ਲੇਕਿਨ 19 20 ਘਰ ਰਹਿੰਦਾ ਹੈ, ਇੱਕ ਪ੍ਰੋਪਰ ਨਿੱਕਾ ਜਿਹਾ ਬੰਦ ਹੈ ਅੰਦਰੋਂ, ਟੋਟਾ ਜਿਹਾ ਹੀ ਹੈ। ਇਹਨੂੰ ਛੱਡਣਾ I think ਪ੍ਰਸ਼ਾਸਨ ਦੀ ਬਹੁਤ ਵੱਡੀ ਬੇਵਕੂਫੀ ਹੋਊਗੀ ਔਰ ਜਿਹਦੇ ਨਾਲ 19 20 ਘਰ ਸਫਰ ਕਰ ਰਹੇ ਨੇ, ਪਾਣੀ ਦੀ ਸਪਲਾਈ ਇੱਥੇ ਨਹੀਂ ਹੈ। ਔਰ ਸੈਕੰਡਲੀ ਇਹ ਗਲੀ ਬਣਨੀ ਬਹੁਤ ਜ਼ਰੂਰੀ ਹੈ। ਅਗਰ ਇਹ ਗਲੀ ਨਹੀਂ ਬਣੇਗੀ ਤਾਂ we people are not happy. ਔਰ ਜਿਹੜੀਆਂ ਤੁਸੀਂ ਪਿਛਲੀਆਂ ਕਹਿ ਰਹੇ ਹੋ ਔਰ ਜਿਹੜੀਆਂ ਇੱਟਾਂ ਨੇ, ਉਹ ਵੀ ਮੋਸਟ ਆਫ ਦਾ ਸਾਰੀ ਗਲੀ ਦੇ ਵਿੱਚ ਇੱਟਾਂ ਜਿਹੜੀਆਂ ਲੱਗੀਆਂ ਨੇ ਪੁਰਾਣੀਆਂ ਲੱਗੀਆਂ ਨੇ, ਨਵੀਂ ਟਾਈਲ ਨਹੀਂ ਲੱਗੀ। ਥਰਡਲੀ ਸੜਕ ਉੱਬੜ ਖਾਬੜ ਹੈ। ਔਰ ਫਿਰ ਮੇਰੀ ਰਿਕੁਐਸਟ ਹੈ ਕਿ ਜਦੋਂ ਹੁਣ ਤੁਸੀਂ ਸਾਡੇ ਸਾਰਿਆਂ ਨਾਲ ਗੱਲ ਕਰੋਗੇ ਤਾਂ ਇੱਕ ਵਿਜ਼ਿਟ ਆਪਣੀ ਇਸ YouTube ਦੇ ਰਾਹੀਂ ਪੂਰੀ ਗਲੀ ਦੇ ਵਿੱਚ ਕਰਿਓ ਔਰ ਉੱਥੇ ਤੁਹਾਨੂੰ ਚਾਰ ਥਾਂ ਤੇ ਐਡੇ ਵੱਡੇ ਵੱਡੇ ਖੱਡੇ ਦਿਖਣਗੇ, ਜਿਹੜਾ ਕਿ ਰਾਤ ਨੂੰ ਕਿਸੇ ਵੀ ਟਾਈਮ ਉਹ ਐਕਸੀਡੈਂਟਲ ਕਾਜ਼ ਕਰ ਸਕਦੇ ਨੇ।
ਕੁਝ ਵੀ ਹਾਦਸਾ ਹੋ ਸਕਦਾ ਹੈ।
ਬਿਲਕੁਲ ਹਾਦਸਾ ਹੋ ਸਕਦਾ।
ਤੇ ਇਹਦੇ ਬਾਰੇ ਕਿਸੇ ਨਾਲ ਕੋਈ ਗੱਲਬਾਤ ਕੀਤੀ ਤੁਸੀਂ?
ਬਿਲਕੁਲ, ਸਾਡੀ ਐਮਸੀ ਸਰ ਨਾਲ ਗੱਲ ਹੋਈ ਸੀ। ਉਹਨਾਂ ਨੇ ਈਵਨ ਕਿ ਕੱਲ ਵੀ ਮੈਂ ਉਹਨਾਂ ਨੂੰ ਕਾਲ ਕੀਤੀ ਹੈ। ਮੈਂ ਕਿਹਾ ਸਰ ਵੀ ਇਸ ਤਰੀਕੇ ਨਾਲ ਗਲੀ ਜਿਹੜੀ ਹੈ ਸਾਡੀ ਗਲੀ ਨੂੰ ਕ੍ਰਾਸ ਕਰਕੇ ਅੱਗੇ ਨੂੰ ਚਲੀ ਗਈ ਹੈ, ਇੱਧਰ ਕਿਉਂ ਨਹੀਂ ਉਹਨੇ ਟਰਨ ਕੀਤਾ? Then he said ਕਿ 200% ਬਣੇਗੀ। ਮੈਂ ਕਿਹਾ ਜੇ ਬਣੇਗੀ ਤੇ ਫਿਰ ਹੁਣ ਕਿਉਂ ਨਹੀਂ ਇੱਧਰ ਨੂੰ ਗਈ?
ਜੀ।
ਰੂਲ ਦੇ ਅਕੋਰਡਿੰਗਲੀ ਤਾਂ ਗਲੀ ਨੂੰ ਕ੍ਰਾਸ ਕਰਨ ਦੀ ਬਜਾਏ ਉਹਨੂੰ ਸਿੱਧਾ ਜਾਣਾ ਚਾਹੀਦਾ ਨਾ, ਟਰਨ ਕਰਨਾ ਚਾਹੀਦਾ, ਬਟ ਇਹ ਟਰਨ ਨਹੀਂ ਕੀਤੀ। ਕਹਿੰਦੇ ਬੇਟਾ ਹੋ ਸਕਦਾ ਪਾਸ ਨਾ ਹੋਈ ਹੋਵੇ, ਹੋ ਸਕਦਾ ਮਤਲਬ ਕੁਝ ਵੀ ਘਪਲੇ ਜੇ ਆਪਾਂ ਨੂੰ ਸਮਝ ਹੀ ਨਹੀਂ ਆਈ ਜੀ ਗੱਲ।
ਕਹਿਣ ਦਾ ਮਤਲਬ ਇਹ ਹੈ, ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ, ਯਾਨੀ ਕਿ ਮੇਨ ਸੜਕ ਬਣਾਤੀ ਜਿਹੜੀ ਦੇਖਣ ਵਾਸਤੇ ਹੈ ਤੇ ਲੇਕਿਨ ਗਲੀਆਂ ਦੇ ਵਿੱਚ ਜਿਹੜੀ ਹੈਗੀ ਆ ਉਹ ਟੁੱਟ ਫੁੱਟ ਬਾਕੀ ਹੈ।
ਹਾਂ, ਯੈਸ, ਬਿਲਕੁਲ ਟੁੱਟ ਫੁੱਟ ਬਾਕੀ ਹੈ ਔਰ ਬਹੁਤ ਬੁਰੀ ਤਰ੍ਹਾਂ ਦੀ ਟੁੱਟ ਫੁੱਟ ਬਾਕੀ ਹੈ 1/6 'ਚ ਤਾਂ।
ਜੀ।
ਔਰ ਪਾਣੀ ਦੀ ਸਪਲਾਈ ਹੈ ਇਸ ਗਲੀ ਦੇ ਵਿੱਚ 20 ਘਰ ਹੈ, ਮੈਨੂੰ ਲੱਗਦਾ ਘੱਟੋ ਘੱਟ ਨਹੀਂ 15 ਘਰਾਂ ਦੇ ਵਿੱਚ ਨਹੀਂ ਆਉਂਦੀ। 5 ਘਰ ਇੱਦਾਂ ਦੇ ਹੋਣਗੇ ਜਿਹੜੇ ਕਿ ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਆ ਜਾਂਦੇ ਆ ਤਾਂ ਉਹ ਮਤਲਬ ਅਦਰਵਾਈਜ਼ ਪਿੱਛੇ ਪਾਣੀ ਨਹੀਂ ਆਉਂਦਾ।
ਤੇ ਡਿਮਾਂਡ ਕੀ ਹੈ ਮੈਮ ਤੁਹਾਡੀ?
ਡਿਮਾਂਡ ਬਸ ਨਾਰਮਲ ਜੋ ਜੈਨੂਅਨ ਹੈ, ਗਲੀ ਬਣਾਈ ਜਾਏ, ਪ੍ਰੋਪਰ ਬਣਾਈ ਜਾਏ ਔਰ ਪਾਈਪ ਵੱਡੀ ਪਾਈ ਜਾਏ, ਬਸ ਨਥਿੰਗ ਮੋਰ ਦੈਨ that, ਜੋ ਕਿ ਪ੍ਰਸ਼ਾਸਨ ਦਾ ਕੰਮ ਹੈ।
ਕੀ ਨਾਮ ਹੈ ਤੁਹਾਡਾ ਤੇ ਅੱਜ ਜਿਹੜੇ ਨੀਤਾ ਸਟਰੀਟ ਗਲੀ ਨੰਬਰ 1/6 ਵਾਲੇ ਇਕੱਠੇ ਹੋਏ ਪਏ ਸੜਕ ਦੇ ਰਿਗਾਰਡਿੰਗ, ਕੀ ਕਹਿਣਾ ਉਹਦੇ ਬਾਰੇ?
ਮੇਰਾ ਨਾਮ ਜੀ ਰਾਜ ਕੁਮਾਰ ਗੋਇਲ, ਮੈਂ ਸਾਬਕਾ ਐਮਸੀ ਹਾਂ ਅਤੇ ਹੁਣ ਊਸ਼ਾ ਗੋਇਲ ਜਿਹੜੀ ਮੌਜੂਦਾ ਐਮਸੀ ਹੈ, ਮੇਰੀ ਘਰਵਾਲੀ ਹੈ। ਉਹਦੇ ਸੰਬੰਧ 'ਚ ਇਹ ਸਾਨੂੰ ਜਿਹੜਾ ਕੰਮ ਹੋਇਆ, ਇਹ ਕਦੋਂ ਸ਼ੁਰੂ ਹੋਇਆ, ਕਿਹਨੇ ਸ਼ੁਰੂ ਕੀਤਾ, ਸਾਨੂੰ ਉਹਨਾਂ ਨੇ ਕੋਈ ਦੱਸਿਆ ਨਹੀਂ ਗਾ।
ਜੀ।
ਹਾਂ, ਜੇਈ ਸਾਹਿਬ ਨੇ ਠੇਕੇਦਾਰ ਨੂੰ ਕਿਹਾ, ਠੇਕੇਦਾਰ ਆਪਣੀ ਮਰਜ਼ੀ ਨਾਲ ਲੇਬਰ ਲਾ ਗਿਆ, ਪਰ ਸਾਨੂੰ ਕਿਸੇ ਨੂੰ ਨਹੀਂ ਬੁਲਾਇਆ। ਪਰ ਜਿਹੜਾ ਕੰਮ ਇਹਨਾਂ ਨੇ ਕੀਤਾ, ਇਹ ਆਪਦੀ ਮਰਜ਼ੀ ਨਾਲ ਕਰੀ ਜਾਂਦੇ ਹੈ। ਮੈਂ ਇਹਨਾਂ ਨੂੰ ਕਿਹਾ ਵੀ ਐਸਟੀਮੇਟ ਦਿਖਾ ਦਿਓ, ਇਹਨਾਂ ਨੇ ਮੈਨੂੰ ਐਸਟੀਮੇਟ ਨਹੀਂ ਦਿਖਾਇਆ। ਆਪਦੀ ਮਰਜ਼ੀ ਨਾਲ ਜਿਹੜਾ ਐਸਟੀਮੇਟ ਨਹੀਂ ਹੈਗਾ ਉਹ ਤਾਂ ਇਹਨਾਂ ਨੇ ਪਹਿਲਾਂ ਕਰਾਤਾ, ਤੇ ਜਿਹੜਾ ਐਸਟੀਮੇਟ 'ਚ ਹੈਗਾ ਉਸ ਟਾਈਮ ਕਹਿੰਦੇ ਜੀ ਸਾਡੇ ਤਾਂ ਪੈਸੇ ਪੂਰੇ ਹੋ ਗਏ।
ਜੀ।
ਪਰ ਜਿਹੜੀਆਂ ਟਾਈਲਾਂ ਲਾਈਆਂ ਇਹਨਾਂ ਨੇ ਪੁਰਾਣੀਆਂ, ਉਹ ਉੱਚੀਆਂ ਨੀਵੀਆਂ ਬਿਨਾਂ ਸਾਫ਼ ਕੀਤੇ ਲਾਈਆਂ, ਜਿਸ ਕਰਕੇ ਕੋਈ ਵੀ ਮੰਨ ਲਓ ਬਜ਼ੁਰਗ ਜਾਂ ਕੋਈ ਡਿਲੀਵਰੀ ਕਰਨ ਵਾਲੀ ਜਿਹੜੀ ਹੈਗੀ ਆ ਲੇਡੀਜ਼ ਨੂੰ ਕੋਈ ਠੋਕਰ ਵੱਜੇ, ਉਸ ਵੀ ਮਿਸਹੈਪਨਿੰਗ ਹੋ ਸਕਦੀ ਹੈ। ਉਹਨਾਂ ਵਾਸਤੇ ਮੈਂ ਸੰਬੰਧਿਤ ਠੇਕੇਦਾਰ ਨੂੰ, ਜੇਈ ਨੂੰ ਬਹੁਤ ਵਾਰੀ ਕਿਹਾ ਕਿ ਕਾਕਾ ਉਹ ਟਾਈਲਾਂ ਉੱਚੀਆਂ ਨੀਵੀਆਂ ਅਤੇ ਸਾਫ਼ ਨਹੀਂ ਹੋਈਆਂ, ਇਸ ਕਰਕੇ ਇਹਦਾ ਕੀਤਾ ਜਾਵੇ। ਕਰਦਿਆਂ ਕਰਦਿਆਂ ਅੱਜ 20 25 20 22 ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਹੋ ਰਹੀ।
ਅੱਛਾ, ਪ੍ਰਸ਼ਾਸਨ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ?
ਪ੍ਰਸ਼ਾਸਨ ਵੱਲੋਂ ਜਿਸ ਦੀ ਹੈਗਾ ਕਿ 20 18-20 ਦਿਨ ਹੋ ਗਏ ਕੰਮ ਚੱਲਦੇ ਨੂੰ, ਇੱਕ ਵਾਰੀ ਐਸਡੀਓ ਸਾਹਿਬ ਨੂੰ ਕੰਪੈਲ ਕਰਕੇ ਇੱਥੇ ਲੈ ਕੇ ਆਇਆ ਤੇ ਉਹਨੂੰ ਆਪਣੀਆਂ ਪ੍ਰੋਬਲਮਾਂ ਦੱਸੀਆਂ, ਉਹਨੇ ਕਿਹਾ ਮੈਂ ਕਰਾ ਦਿੰਦੀ ਹਾਂ, ਕੋਈ ਅੱਜ ਤੱਕ ਨਹੀਂ।
ਉਸ ਤੋਂ ਬਾਅਦ ਵੀ ਇੱਥੇ ਗੇੜਾ ਨਹੀਂ ਮਾਰਿਆ, ਨਾ ਜੇਈ ਨੇ ਨਾ ਐਸਡੀਓ ਨੇ।
ਜੇਈ ਕਦੋਂ ਆਉਂਦਾ ਕਿ ਨਹੀਂ ਆਉਂਦਾ ਉਹ ਸਾਨੂੰ ਨਹੀਂ ਪਤਾ, ਨਾ ਸਾਨੂੰ ਦੱਸ ਕੇ ਆਉਂਦਾ, ਨਾ ਸਾਡੀ ਉਹ ਗੱਲ ਸੁਣਦਾ। ਜਦੋਂ ਕਰਦੇ ਹਾਂ, ਕੋਈ ਨਹੀਂ ਮੈਂ ਕਹਿ ਦੇਣਾ, ਮੈਂ ਆ ਜਾਣਾ, ਮੈਂ ਕਹਿ ਦੇਣਾ ਮੇਰੇ ਕੋਲ ਟਾਈਮ ਨਹੀਂ, ਕੱਲ੍ਹ ਆਊਂਗਾ, ਪਰਸੋਂ ਆਊਂਗਾ। ਮਤਲਬ
ਸਰ, ਇੱਕ ਗੱਲ ਕੀਤੀ ਗਈ ਆ ਉੱਥੇ ਕਿ ਜਿਹੜਾ ਮਟੀਰੀਅਲ ਲਗਾਇਆ ਜਾ ਰਿਹਾ ਹੈ ਉਹਦੇ 'ਤੇ ਪ੍ਰੋਪਰ ਬਰੇਤੀ ਵਗੈਰਾ ਯੂਜ਼ ਨਹੀਂ ਕੀਤੀ ਜਾ ਰਹੀ, ਮਿੱਟੀ ਮਿਕਸ ਕੀਤੀ ਜਾ ਰਹੀ ਹੈ।
ਹਾਂ, ਇਹਦੇ ਵਾਸਤੇ ਵੀ ਕੱਲ੍ਹ ਆਏ ਸੀਗੇ ਮੇਰੇ ਕੋਲ ਕਿ ਜਿਹੜੀ ਉਹ ਥੱਲੇ ਬਰੇਤੀ ਪਾਣੀ ਸੀ ਉਹ ਮਿਕਸ ਹੈ, ਜਿਹੜੀ ਮਿੱਟੀ ਹੈ ਪਿੰਡਾਂ ਦੇ ਵਿੱਚੋਂ ਫਰੀ ਮਿਲੀ ਹੈ ਉਹ ਮੰਨ ਲਓ, ਮੈਂ ਤਾਂ ਕਹਿੰਦਾ ਉਹਦਾ ਇਨਕੁਆਰੀ ਹੋਣੀ ਚਾਹੀਦੀ ਹੈ ਕਿ ਇਹ ਕੰਮ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਹੋ ਰਿਹਾ।
ਕੀ ਕਾਰਨ ਕੀ ਇਹਦਾ? ਸਰ, ਤੁਹਾਨੂੰ ਲੱਗਦਾ ਇਹਦੇ ਵਿੱਚ ਵੀ ਬਹੁਤ ਵੱਡਾ ਘੁਟਾਲੇ ਦੀ ਆਸ਼ੰਕਾ ਲੱਗਦੀ ਹੈਗੀ ਆ?
ਉਹ ਘੁਟਾਲਾ ਤਾਂ ਹੋਊਗਾ ਹੀ, ਇਹਨੂੰ ਪਤਾ ਹੈ ਕਿ ਜਦੋਂ ਕੋਈ ਅਫਸਰ ਮੌਕੇ 'ਤੇ ਨਾ ਤਾਂ ਉਹ ਲੇਬਰ ਚੈੱਕ ਕੀਤਾ ਅੱਜ ਤੱਕ, ਕੌਣ ਕੋਈ ਲੇਬਲ ਨਹੀਂ ਹੋ ਰਿਹਾ, ਕੋਈ ਮਟੀਰੀਅਲ ਨਹੀਂ ਚੈਕਿੰਗ ਹੋ ਰਹੀ।
ਜਦੋਂ ਪ੍ਰੋਪਰ ਐਸਟੀਮੇਟ ਦੇ ਮੁਤਾਬਿਕ
ਹੁਣ ਇਹ ਤਾਂ ਨਹੀਂ ਮੈਂ ਕਹਿ ਸਕਦਾ ਵੀ ਨਾ ਕੋਈ ਜੇਈ ਨਾ ਐਸਡੀਓ, ਕਦੇ ਇਹਨਾਂ ਨੇ ਮੌਕੇ 'ਤੇ ਆ ਕੇ ਲੇਬਰ ਨਹੀਂ ਚੈੱਕ ਕਰਾਇਆ, ਕਦੇ ਮਟੀਰੀਅਲ ਨਹੀਂ ਚੈੱਕ ਕੀਤਾ, ਕਦੇ ਇਕੱਠੇ ਨਹੀਂ ਆਏ, ਕਦੇ ਐਮਸੀ ਨੂੰ ਨਹੀਂ ਬੁਲਾਇਆ।
ਸਰ, ਇਹਦੀ ਜਾਂਚ ਕੀ ਉੱਚ ਪੱਧਰ ਦੀ ਹੋਣੀ ਚਾਹੀਦੀ ਹੈ?
ਮੈਂ ਤਾਂ ਇਹ ਕਹਿੰਦਾ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ। ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਕਿ ਉਹ ਆ ਕੇ ਮੌਕੇ ਦੇ ਹਾਲਾਤ ਦੇਖਣ, ਮੇਅਰ ਸਾਹਿਬ ਵੀ ਆ ਕੇ ਦੇਖਣ ਕਿ ਇਹ ਦਿੱਤੀਆਂ ਗਈਆਂ ਹਦਾਇਤਾਂ ਮੁਤਾਬਕ ਕੰਮ ਸਹੀ ਹੋਇਆ।
ਵੀ ਜੀ, ਜੇ ਹਦਾਇਤਾਂ ਦੇ ਮੁਤਾਬਿਕ ਕੰਮ ਨਹੀਂ ਹੋ ਰਿਹਾ ਤਾਂ ਇਹਨਾਂ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਹੈ।
ਸਰ, ਇਹੋ ਜਿਹੇ ਫਿਰ ਜਿਹੜੇ ਪ੍ਰੋਪਰ ਢੰਗ ਨਾਲ ਮਟੀਰੀਅਲ ਨਹੀਂ ਲਾ ਰਹੇ, ਇਹੋ ਜਿਹੇ ਬੰਦੇ ਨੂੰ ਠੇਕਾ ਕਿਉਂ ਦੇ ਰਹੀ ਹੈ ਸਰਕਾਰਾਂ?
ਬੜੀ ਹੈਰਾਨਗੀ ਦੀ ਗੱਲ ਹੈ, ਜਦੋਂ ਸਾਨੂੰ ਪਤਾ ਹੈ ਕਿ ਯਾਰ ਇਸ ਤਰ੍ਹਾਂ ਇਹ ਠੇਕੇਦਾਰਾਂ ਬਾਰੇ ਪਤਾ ਹੀ ਹੁੰਦਾ, ਠੇਕੇਦਾਰਾਂ ਦਾ ਇੰਨਾ ਕਸੂਰ ਨਹੀਂ ਹੁੰਦਾ ਜਿੰਨਾ ਅਫਸਰਾਂ ਦਾ। ਜੇ ਅਫਸਰ ਪ੍ਰੋਪਰ ਡਿਊਟੀ 'ਤੇ ਕੰਮ ਖੜ੍ਹ ਕੇ ਕਰਾਉਣ ਤਾਂ ਅਫਸਰ ਦੀ ਠੇਕੇਦਾਰ ਦੀ ਤਾਂ ਕੀ ਹੈਗਾ ਵੀ ਉਹ ਗਲਤ ਮਟੀਰੀਅਲ ਲਾਊਗਾ। ਇਹਨਾਂ ਦੀ ਮਿਲੀ ਭੁਗਤ ਹੈ, ਕਿਉਂਕਿ
ਯਾਨੀ ਪ੍ਰਸ਼ਾਸਨ ਦੀ ਮਿਲੀ ਭੁਗਤ ਹੈਗੀ ਅਫਸਰਾਂ ਦੀ, ਜਿਹੜੇ ਕੀ ਹੈ।
ਉਹਨਾਂ ਦੀ ਮਿਲੀ ਭੁਗਤ ਹੈ ਅਤੇ ਅਣਗਹਿਲੀ ਹੈ ਕਿ ਉਹ ਪ੍ਰੋਪਰ ਚੈਕਿੰਗ ਨਹੀਂ ਕਰਦੇ, ਕੰਮ 'ਤੇ ਨਹੀਂ ਆਉਂਦੇ। ਉਹਨੂੰ ਇਹ ਪਤਾ ਕਰੋ ਵੀ ਇਹ ਕੌਣ ਸ਼ੁਰੂ ਕਰਕੇ ਗਿਆ ਸੀ, ਕੌਣ ਲੇਬਰ ਦੇ ਕੇ ਗਿਆ ਸੀ, ਕਦੋਂ ਕੰਮ ਸ਼ੁਰੂ ਹੋਇਆ। ਨਾ ਇੱਥੇ ਜੇਈ ਆਇਆ, ਨਾ ਐਸਡੀਓ ਆਇਆ, ਲੇਬਰ ਆਈ ਆਪੇ ਪੱਟ ਕੇ ਸ਼ੁਰੂ ਕਰਤਾ।